ਨਮਸਕਾਰ, ਸਤਿ ਸ੍ਰੀ ਅਕਾਲ। ਤਰਨ ਤਾਰਨ ਦੇ ਵੋਟਰ ਨੇ ਅੱਜ ਜ਼ਿਮਨੀ ਚੋਣ 'ਚ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਬਿਲਕੁਲ ਸਪਸ਼ਟ ਸੁਨੇਹਾ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਚਾਰ ਤਰਫਾ ਮੁਕਾਬਲੇ 'ਚ ਇੱਕ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਹਰਮੀਤ ਸਿੰਘ ਸੰਧੂ ਨੂੰ ਅ, ਪਈਆਂ ਨੇ ਕਰੀਬ ਬਤਾਲੀ ਹਜ਼ਾਰ ਛੇ ਸੌ ਵੋਟਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੁਖਵਿੰਦਰ ਕੌਰ ਰੰਧਾਵਾ ਨੂੰ ਕਰੀਬ ਤੀਹ ਹਜ਼ਾਰ ਪੰਜ ਸੌ ਵੋਟਾਂ ਮਿਲੀਆਂ। ਬਾਕੀ ਪਾਰਟੀਆਂ ਦੇ ਉਮੀਦਵਾਰ ਕਾਫੀ ਪਿੱਛੇ ਸਨ। ਵਾਰਿਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਕਰੀਬ ਉੱਨੀ ਹਜ਼ਾਰ ਛੇ ਸੌ ਵੋਟਾਂ ਅ, ਲੈ ਸਕੇ ਤੇ ਕਾਂਗਰਸ ਦੇ ਕਰਨਵੀਰ ਸਿੰਘ ਬੁਰਜ ਪੰਦਰਾਂ ਹਜ਼ਾਰ ਵੋਟਾਂ। ਭਾਜਪਾ ਦੇ ਕੈਂਡੀਡੇਟ ਹਰਜੀਤ ਸਿੰਘ ਸੰਧੂ ਕੇਵਲ ਛੇ ਹਜ਼ਾਰ ਵੋਟਾਂ ਹੀ ਹਾਸਲ ਅ, ਕਰ ਸਕੇ। ਟੋਟਲ ਪੰਦਰਾਂ ਉਮੀਦਵਾਰ ਸਨ। ਅ, ਜਿੱਤ ਤੋਂ ਬਾਅਦ ਅ, ਆਪ ਦੇ ਲੀਡਰਾਂ ਨੇ ਕਿਹਾ ਹੈ ਕਿ ਲੋਕਾਂ ਨੇ ਆਪ ਸਰਕਾਰ ਦੇ ਕੰਮਾਂ ਨੂੰ ਸਰਾਹਿਆ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ 'ਚ ਵਿਸ਼ਵਾਸ ਪ੍ਰਗਟ ਕੀਤਾ ਹੈ।
ਅੱਜ ਬੱਲੇ ਬੱਲੇ ਹੋ ਗਈ ਆ ਜੀ, ਹੋਰ ਇਹ ਤੋਂ ਵੱਧ ਕੀ ਹੋ ਸਕਦਾ ਜੀ? ਜਿਹੜੇ ਜਿਹੜੇ ਲੋਕ ਕਲੇਮ ਕਰਦੇ ਸੀ ਅਸੀਂ ਇੰਜ ਕਰ ਦਿਆਂਗੇ, ਇੰਜ ਕਰ ਦਿਆਂਗੇ, ਅੱਜ ਵੇਖ ਲਓ, ਮਾਝੇ ਦੇ ਲੋਕਾਂ ਨੇ ਕਿਸੇ ਤੋਂ ਡਰੇ ਨਹੀਂ। ਮਾਝੇ ਦੇ ਲੋਕ ਠੋਕ ਵਜਾ ਕੇ ਵੋਟਾਂ ਪਾਈਆਂ ਨੇ।
ਕੁਝ ਹੱਦ ਤੱਕ ਇਹ ਬਿਲਕੁਲ ਠੀਕ ਹੈ, ਪਰ ਨਾਲ ਹੀ ਇਹ ਵੀ ਕਹਿਣਾ ਬਣਦਾ ਵਾ ਕਿ ਆਪ ਦੀ ਜਿੱਤ ਦਾ ਇੱਕ ਕਾਰਨ ਇਹ ਵੀ ਹੈ ਕਿ ਵੋਟਰ ਬਾਕੀ ਪਾਰਟੀਆਂ ਤੋਂ ਖਫਾ ਸਨ, ਉਹਨਾਂ ਦੇ ਉਮੀਦਵਾਰਾਂ 'ਚ ਉਹਨਾਂ ਨੂੰ ਵਿਸ਼ਵਾਸ ਨਹੀਂ ਬਣਿਆ। ਆਪ ਨੇ ਇਹ ਚੋਣ ਬਹੁਤ ਹੀ ਵਿਉਂਤਬੱਧ ਤਰੀਕੇ ਨਾਲ ਲੜੀ। ਆਪ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਬੇਵਕਤੀ ਮੌਤ ਤੋਂ ਬਾਅਦ ਉਹਨਾਂ ਕੋਲ ਉਸ ਹਲਕੇ ਲਈ ਕੋਈ ਚੰਗਾ ਉਮੀਦਵਾਰ ਨਹੀਂ ਸੀ। ਭਾਵੇਂ ਹਰਮੀਤ ਸਿੰਘ ਸੰਧੂ ਪਿਛਲੀਆਂ ਦੋ ਚੋਣਾਂ ਹਾਰ ਚੁੱਕਾ ਸੀ, ਪਰ ਉਹ ਤਿੰਨ ਵਾਰੀ ਇੱਥੋਂ ਐਮਐਲਏ ਰਹਿ ਚੁੱਕਾ ਸੀ। ਸੋ ਆਪ ਦੀ ਲੀਡਰਸ਼ਿਪ ਨੂੰ ਇਹ ਲੱਗਿਆ ਕਿ ਆਪ ਸਰਕਾਰ ਦੇ ਜਿਹੜਾ ਅਸਰ ਰਸੂਖ ਦੇ ਤੇ ਦਬਦਬਾ ਦੇ ਨਾਲ ਨਾਲ ਹਰਮੀਤ ਸਿੰਘ ਸੰਧੂ ਦਾ ਆਪਣਾ ਨਿੱਜੀ ਰਸੂਖ ਜਿਹੜਾ ਵਾ, ਉਹ ਵੀ ਉਸ ਨੂੰ ਜਿਤਾਉਣ 'ਚ ਮਦਦਗਾਰ ਸਾਬਤ ਹੋਵੇਗਾ ਔਰ ਇਹ ਸਹੀ ਵੀ ਸਾਬਤ ਹੋਇਆ। ਹਾਂ, ਪੁਲਿਸ ਵੱਲੋਂ ਜੋ ਧੱਕਾ ਕੀਤਾ ਗਿਆ, ਉਸ ਨਾਲ ਆਪ ਦੀ ਛਵੀ 'ਚ ਕੁਝ ਫਰਕ ਤੇ ਜ਼ਰੂਰ ਪਿਆ, ਪਰ ਇੰਨਾ ਵੀ ਨਹੀਂ ਪਿਆ ਕਿ ਉਹਨਾਂ ਦਾ ਉਮੀਦਵਾਰ ਜਿਹੜਾ ਵਾ ਉਹ ਹਾਰ ਜਾਂਦਾ ਔਰ ਲੋਕ ਕਿਸੇ ਹੋਰ ਨੂੰ, ਜਿਨ੍ਹਾਂ 'ਚ ਉਹਨਾਂ ਦਾ ਵਿਸ਼ਵਾਸ ਨਹੀਂ ਸੀ ਬਣਿਆ, ਉਹਨੂੰ ਜਿਤਾ ਸਕਦੇ। ਹਰਮੀਤ ਸੰਧੂ ਦੇ ਆਪ 'ਚ ਜਾਣ ਨਾਲ ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਨੇ ਸੁਖਵਿੰਦਰ ਕੌਰ ਰੰਧਾਵਾ ਨੂੰ ਉਮੀਦਵਾਰ ਅ, ਬਣਾਇਆ, ਕਿਉਂਕਿ ਉਹ ਧਰਮੀ ਫੌਜੀ ਪਰਿਵਾਰ ਤੋਂ ਹੈ। ਅ, ਉਸ ਨੂੰ ਲੋਕਾਂ ਦੀ ਹਮਦਰਦੀ, ਕੁਝ ਹੱਦ ਤੱਕ ਹਮਦਰਦੀ ਵੀ ਹਾਸਲ ਸੀ। ਪਰ ਅਕਾਲੀ ਦਲ ਬਾਦਲ ਜਿੱਤ ਨਹੀਂ ਸਕਿਆ, ਕਿਉਂਕਿ ਪਿੰਡਾਂ ਦੀਆਂ ਜਿਹੜੀਆਂ ਵੋਟਾਂ ਵਾਂ, ਜਾਂ ਕਹੀਏ ਕਿ ਜਿਹੜੀ ਪੰਥਕ ਵੋਟ ਆ, ਉਹ ਵੰਡੀ ਗਈ।
ਅਕਾਲੀ ਦਲ ਤੇ ਵਾਰਿਸ ਪੰਜਾਬ ਦੀ ਇਕੱਠੀ ਵੋਟ ਦੇ ਕਰੀਬ ਬਣਦੀ ਹੈ ਪੰਜਾਹ ਹਜ਼ਾਰ। ਜ਼ਾਹਿਰ ਹੈ ਕਿ ਇਹਨਾਂ ਦੋਵਾਂ ਪਾਰਟੀਆਂ ਦੇ ਨੇ ਇੱਕ ਦੂਜੇ ਦਾ ਨੁਕਸਾਨ ਕੀਤਾ ਤੇ ਆਪ ਦੀ ਜਿੱਤ ਦਾ ਇਹ ਦੋਵੇਂ ਪਾਰਟੀਆਂ, ਅਕਾਲੀ ਦਲ ਤੇ ਵਾਰਿਸ ਪੰਜਾਬ, ਇਹ ਦੋਵੇਂ ਉਹਦਾ ਕਾਰਨ ਬਣੇ। ਸੁਖਬੀਰ ਸਿੰਘ ਬਾਦਲ ਨੂੰ ਇਹ ਜ਼ਰੂਰ ਸੰਤੁਸ਼ਟੀ ਹੋਊਗੀ ਕਿ ਉਹਨਾਂ ਦੀ ਪਾਰਟੀ ਨੂੰ ਅਕਾਲੀ ਦਲ ਦੇ ਦੂਜੇ ਧੜੇ ਨਾਲੋਂ, ਯਾਨੀ ਵਾਰਿਸ ਪੰਜਾਬ ਨਾਲੋਂ ਕਿਤੇ ਜ਼ਿਆਦਾ ਵੋਟਾਂ ਮਿਲੀਆਂ ਨੇ। ਵਾਰਿਸ ਪੰਜਾਬ ਨੂੰ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਕਾਲੀ ਦਲ ਪੁਨਰ ਸੁਰਜੀਤ ਧੜੇ ਦਾ ਸਮਰਥਨ ਵੀ ਹਾਸਲ ਸੀ, ਪਰ ਅਗਲੀਆਂ ਚੋਣਾਂ ਵਾਸਤੇ ਅਕਾਲੀ ਦਲ ਧੜਿਆਂ ਨੂੰ ਇੱਕ ਸਬਕ ਜ਼ਰੂਰ ਮਿਲਿਆ ਹੈ ਜਾਂ ਲੈਣਾ ਚਾਹੀਦਾ ਵਾ, ਉਹ ਇਹ ਕਿ ਜੇ ਸਾਰੇ ਧੜੇ ਜਾਂ ਗਰੁੱਪ ਇਕੱਠੇ ਨਾ ਹੋਏ ਤਾਂ ਕਿਸੇ ਵੀ ਧੜੇ ਵਾਸਤੇ ਸੱਤਾ 'ਚ ਆਉਣਾ ਮੁਸ਼ਕਲ ਆ। ਪੰਥਕ ਤੇ ਜਿਹੜੀ ਸਿੱਖ ਵੋਟ ਆ ਉਹ ਵੰਡੀ ਜਾਂਦੀ ਆ, ਜਿਸ ਦਾ ਫਾਇਦਾ ਦੂਜੀਆਂ ਪਾਰਟੀਆਂ ਨੂੰ ਮਿਲਦਾ, ਖਾਸ ਕਰਕੇ ਆਮ ਆਦਮੀ ਪਾਰਟੀ ਨੂੰ, ਜਿਵੇਂ ਕਿ ਤਰਨ ਤਾਰਨ ਦੇ ਵਿੱਚ ਹੋਇਆ। ਦੋ ਹਜ਼ਾਰ ਸਤਾਈ 'ਚ ਵੀ ਇਹ ਹੋ ਸਕਦਾ ਵਾ। ਅਕਾਲੀ ਦਲ ਦੇ ਸਾਰੇ ਧੜਿਆਂ ਨੂੰ ਇਕੱਠੇ ਹੋ ਕੇ ਇੱਕ ਇਹੋ ਜਿਹੇ ਲੀਡਰ ਦੀ ਭਾਲ ਕਰਨੀ ਹੋਵੇਗੀ ਜੋ ਅਕਾਲੀ ਕਾਡਰ 'ਚ ਵੀ ਤੇ ਆਮ ਲੋਕਾਂ 'ਚ ਵੀ ਐਕਸੈਪਟੇਬਲ ਹੋਵੇ। ਇਹ ਗੱਲ ਮੇਰੇ ਖਿਆਲ ਸੁਖਬੀਰ ਸਿੰਘ ਬਾਦਲ ਨੂੰ ਵੀ ਮੰਨਣੀ ਪਊਗੀ ਜੇ ਪਾਰਟੀ ਨੇ ਵਾਕਈ ਸੱਤਾ 'ਚ ਆਉਣਾ ਵਾ। ਉਹਨਾਂ ਨੂੰ ਆਪਣੀ ਜ਼ਿੱਦ ਛੱਡਣੀ ਪਵੇਗੀ। ਇੱਥੇ ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਦੇ ਜਿਹੜੇ ਬਾਕੀ ਸਾਥੀ ਆ ਅਕਾਲੀ ਦਲ ਦੇ, ਉਹਨਾਂ ਨੂੰ ਵੀ ਇੱਕ ਕਲੀਅਰ ਮੈਸੇਜ ਆ, ਕਿਉਂਕਿ ਜਿਸ ਵੇਲੇ ਅਕਾਲੀ ਦਲ ਬਾਦਲ ਸੱਤਾ 'ਚ ਸੀ ਤੇ ਉਸ ਵੇਲੇ ਇਹ ਸਾਰੇ ਲੀਡਰ ਉਹਦੇ ਭਾਈਵਾਲ ਸਨ। ਸੋ ਉਹਨਾਂ ਨੂੰ ਲੋਕ ਹਾਲ ਦੀ ਘੜੀ 'ਚ ਅਕਾਲੀ ਦਲ ਬਾਦਲ ਵਾਂਗ ਪੂਰੀ ਤਰ੍ਹਾਂ ਸਵੀਕਾਰ ਨਹੀਂ ਕਰਦੇ, ਉਹ ਭਾਵੇਂ ਜਿੱਧਰ ਮਰਜ਼ੀ ਚਲੇ ਜਾਣ। ਇਹੋ ਹੀ ਆਪਾਂ ਨੋਟਿਸ ਕੀਤਾ ਵਾ ਪਿਛਲੀਆਂ ਦੋ ਤਿੰਨ ਜ਼ਿਮਨੀ ਚੋਣਾਂ ਦੇ ਵਿੱਚ। ਹਾਂ, ਵਾਰਿਸ ਪੰਜਾਬ ਦੇ ਲੀਡਰਾਂ ਨੂੰ ਵੀ ਇਸ ਚੋਣ ਨੇ ਸ਼ੀਸ਼ਾ ਦਿਖਾ ਦਿੱਤਾ ਹੈ। ਸਿੱਖ ਕੁਰਬਾਨੀ ਦੀ ਜ਼ਰੂਰ ਕਦਰ ਕਰਦੇ ਨੇ, ਪਰ ਬਹੁਤ ਸਾਰੇ ਲੋਕ ਹਿੰਸਕ ਗਤੀਵਿਧੀਆਂ ਜਾਂ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਨੂੰ ਤਰਜੀਹ ਨਹੀਂ ਦਿੰਦੇ, ਉਹਨੂੰ ਮੇਰਾ ਖਿਆਲ ਹੈ ਪਸੰਦ ਨਹੀਂ ਕਰਦੇ। ਵੈਸੇ ਵੀ ਕੁਰਬਾਨੀ ਦੇ ਜਜ਼ਬੇ ਨੂੰ ਇਲੈਕਟੋਰਲ ਲੈਜੀਟੀਮੇਸੀ ਛੇਤੀ ਛੇਤੀ ਨਹੀਂ ਮਿਲਦੀ, ਦੇਰ ਲੱਗਦੀ ਹੈ। ਹੋ ਸਕਦਾ ਹੈ ਕਿ ਬਹੁਤ ਸਾਰੇ ਲੋਕ ਮਨਦੀਪ ਸਿੰਘ ਦੀ ਕੁਰਬਾਨੀ ਨੂੰ ਭਾਵੇਂ ਮੰਨਦੇ ਹੋਣ, ਪਰ ਸਵਾਲ ਇਹ ਵੀ ਹੈ ਕਿ ਕੀ ਉਹ ਉਸ ਨੂੰ ਆਪਣਾ ਚੁਣਿਆ ਹੋਇਆ ਨੁਮਾਇੰਦਾ ਜਾਂ ਲੀਡਰ ਐਕਸੈਪਟ ਕਰਨ ਲਈ ਤਿਆਰ ਨੇ? ਵੋਟਾਂ ਨੇ ਸਾਬਤ ਕਰ, ਕਰ ਦਿੱਤਾ ਕਿ ਨਹੀਂ, ਉਹ ਉਸ ਨੂੰ ਆਪਣਾ ਲੀਡਰ ਮੰਨਣ ਲਈ ਤਿਆਰ ਨਹੀਂ। ਸਟੇਟ ਪੱਧਰ ਤੇ ਮੇਰਾ ਖਿਆਲ ਹੈ ਕਿ ਵਾਰਿਸ ਪੰਜਾਬ ਨੂੰ ਰੈਡੀਕਲ ਵਿਚਾਰਧਾਰਾ ਤੋਂ ਅੱਗੇ ਵੱਧ ਕੇ, ਉਸ ਤੋਂ ਵੱਖਰਾ ਹੋ ਕੇ ਵੀ ਸੂਬੇ ਦੇ ਸਾਰੇ ਵਰਗਾਂ 'ਚ ਆਪਣੇ ਆਪ ਨੂੰ ਸਵੀਕਾਰ ਹੋਣ ਲਈ ਬਹੁਤ ਕੰਮ ਕਰਨਾ ਪਊਗਾ, ਸਾਰੇ ਵਰਗਾਂ ਤੱਕ ਪਹੁੰਚ ਕਰਨੀ ਪਊਗੀ, ਕਲੀਅਰ ਆਈਡੀਓਲੋਜੀ ਲੈਣੀ ਪਊ। ਕਾਂਗਰਸ ਵਾਸਤੇ ਤਾਂ ਲੋਕਾਂ ਦਾ ਮੈਸੇਜ ਬੜਾ ਕਲੀਅਰ ਹੈ।
ਇਸ ਸ਼ਕਲ ਸੂਰਤ 'ਚ ਪਾਰਟੀ ਉਹਨਾਂ ਨੂੰ ਸਵੀਕਾਰ ਨਹੀਂ। ਪਾਰਟੀ 'ਚ ਵੱਡੇ ਪੱਧਰ ਤੇ ਪੁਨਰਗਠਨ ਯਾਨੀ ਰੀਵੈਂਪ ਕਰਨ ਦੀ ਲੋੜ ਹੈ। ਆਪਸੀ ਏਕਤਾ ਦੀ ਪਾਰਟੀ ਦੇ ਵਿੱਚ ਲੋੜ ਹੈ। ਨਾਲ ਹੀ ਗੈਰ ਜ਼ਿੰਮੇਵਾਰਾਨਾ ਬਿਆਨਬਾਜ਼ੀ ਜਿਹੋ ਜਿਹੀ ਇੱਥੇ ਰਾਜਾ ਵੜਿੰਗ ਨੇ ਕੀਤੀ, ਇਹੋ ਜਿਹੇ ਲੀਡਰਾਂ ਨੂੰ ਜਿਹੜੇ ਪ੍ਰਮੁੱਖ ਅਹੁਦੇ ਆ ਉਹਨਾਂ ਤੋਂ ਪਾਸੇ ਕਰਨਾ ਪਊਗਾ। ਤਰਨਤਾਰਨ ਚੋਣਾਂ ਨੇ ਇਹ ਵੀ ਸਾਬਤ ਕਰ ਦਿੱਤਾ ਕਿ ਭਾਜਪਾ ਵਾਸਤੇ ਦਿੱਲੀ ਹੁਣ ਹੱਥ 'ਚ ਜ਼ਰੂਰ ਹੈ, ਪਰ ਅੰਮ੍ਰਿਤਸਰ ਦਾ ਪੈਂਡਾ ਹਾਲੇ ਦੂਰ ਆ। ਸਿਰਫ ਇੱਕ ਸਿੱਖ ਉਮੀਦਵਾਰ ਖੜ੍ਹਾ ਕਰਕੇ ਪੰਜਾਬ ਦੇ ਪਿੰਡਾਂ ਦੀਆਂ ਵੋਟਾਂ ਜਾਂ ਸਿੱਖਾਂ ਦੀਆਂ ਪਿੰਡਾਂ ਦੀਆਂ ਵੋਟਾਂ ਨਹੀਂ ਮਿਲਦੀਆਂ। ਦੋ ਹਜ਼ਾਰ ਸਤਾਈ ਚੋਣਾਂ ਤੋਂ ਪਹਿਲਾਂ ਪਾਰਟੀ ਦੀਆਂ ਪੰਜਾਬ ਪ੍ਰਤੀ ਨੀਤੀਆਂ 'ਚ ਵੱਡੇ ਪੱਧਰ ਤੇ ਮੇਰਾ ਮੰਨਣਾ ਵਾ ਤਬਦੀਲੀ ਕਰਨੀ ਪਊ, ਚੇਂਜ ਲਿਆਉਣੀ ਪਊ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਆਮ ਆਦਮੀ ਪਾਰਟੀ ਜ਼ਿਮਨੀ ਚੋਣਾਂ ਜਿੱਤਣ 'ਚ ਕਾਮਯਾਬ ਰਹੀ ਹੈ। ਇੱਕ ਜ਼ਿਮਨੀ ਚੋਣ ਛੱਡ ਕੇ ਪੰਜਾਬ ਦੀਆਂ ਸਾਰੀਆਂ ਬਾਕੀ ਚੋਣਾਂ ਉਸਨੇ ਪੰਜਾਬ 'ਚ ਜਿੱਤੀਆਂ ਵਾ। ਪਰ ਸੂਬੇ ਦੀਆਂ ਅਸੈਂਬਲੀ ਚੋਣਾਂ ਇੱਕ ਵੱਖਰੀ ਬਾਲ ਗੇਮ ਹੋਣਗੀਆਂ, ਹਮੇਸ਼ਾ ਹੁੰਦਾ ਵਾ। ਦੋ ਹਜ਼ਾਰ ਸਤਾਈ 'ਚ ਪੰਜ ਸਾਲਾ ਸੱਤਾ ਦੇ ਖਿਲਾਫ ਲਹਿਰ, ਜਿਹਨੂੰ ਆਪਾਂ ਐਂਟੀ ਇਨਕੰਬੈਂਸੀ ਕਹਿੰਦੇ ਹਾਂ ਅੰਗਰੇਜ਼ੀ 'ਚ, ਉਹਦਾ ਵੀ ਸਾਹਮਣਾ ਕਰਨਾ ਪਊਗਾ। ਉਸ ਵੇਲੇ ਲੋਕਾਂ ਦੀਆਂ ਜਿਹੜੀਆਂ ਆਸ਼ਾਵਾਂ ਤੇ ਵੋਟਾਂ ਦੇ ਸਮੀਕਰਨ ਜਿਹੜੇ ਨੇ ਉਹ ਬਹੁਤ ਵੱਖਰੇ ਹੋਣਗੇ। ਪਰ ਉਹ ਗੱਲ ਬਾਅਦ ਦੀ, ਹਾਲ ਦੀ ਘੜੀ ਤਾਂ ਆਪ ਵਾਸਤੇ ਤੇ ਭਗਵੰਤ ਮਾਨ ਵਾਸਤੇ ਇਹ ਜਸ਼ਨ ਦਾ, ਅੱਜ ਖਾਸ ਕਰਕੇ ਜਸ਼ਨ ਦਾ ਸਮਾਂ ਹੈ।